ਪੰਕਜ, ਰੁਕ ਜਾ, ਰੁਕ ਜਾ, ਰੁਕ ਜਾ ਰਿਹਾ ਪੰਕਜ।
ਉਹ ਯਾਰ ਤੇ ਬਾਅਦ ਚ ਕਰਨੀ ਯਾਰ।
ਓ ਇੱਕ ਮਿੰਟ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ
ਆਪਾਂ ਸਾਰਾ ਕਹਿ ਦਿੱਤਾ ਇੱਕ ਵਾਰੀ।
ਮੈਂ ਕਰਕੇ ਹਟੇ ਉਹਨੇ ਪਰ ਹੋ ਗਿਆ, ਹੋ ਗਿਆ
ਮੈਂ ਇੱਕ ਮਿੰਟ, ਛੋਟਾ ਜੀ,
ਇਹੀ ਹੈ ਕਿ ਦੇਖੋ, ਤਾਕਤ ਦੇ ਜ਼ੋਰ ਦੇ ਉੱਤੇ ਵਰਗਲਾ ਕੇ ਕਈ ਵਾਰੀ ਕਿਸੇ ਨੂੰ ਗੁੰਮਰਾਹ ਕਰਕੇ ਕੋਈ ਲੈ ਜਾਂਦਾ ਹੈ।
ਜੀ, ਹੋ ਗਿਆ, ਹੋ ਗਿਆ, ਹੋ ਗਿਆ, ਠੀਕ ਹੈ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਜੀ, ਕੋਈ ਨਹੀਂ।
ਹੂੰ ਥੱਲੇ ਕਰ ਲਓ ਸਾਰੇ ਹੱਥ।
ਲੇਕਿਨ ਬੀਬੀ ਜੀ ਬਹੁਤ ਸਾਡੇ ਸ਼ਰੀਫ ਨੇ, ਬੜੇ ਸਤਿਕਾਰਯੋਗ ਹੈ, ਘੱਟ ਬੋਲਦੇ ਹੈ। ਉਹਨੂੰ ਤੇ ਉਹ ਕਹਿੰਦੇ ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਕਿ ਚੱਲੇ ਕਿੱਥੇ ਹੈ।
ਅੱਛਾ।
ਤੇ ਬੇਟੇ ਨੇ, ਉਹਨਾਂ ਨੇ ਬੇਟੀ ਨੂੰ ਬਿਠਾਇਆ ਗੱਡੀ 'ਚ, ਮੈਨੂੰ ਵੀ ਬਿਠਾਇਆ। ਉਹ ਬੇਟਾ ਤੁਹਾਨੂੰ ਪਤਾ ਨੌਜਵਾਨ ਬੱਚਾ, ਅਜੇ ਤੱਕ ਕਿੰਨਾ ਕੁ ਉਹਦੀ ਉਮਰ ਹੈਗੀ ਹੈ, ਤੇ ਉਹ ਵੀ ਡਰ ਗਿਆ ਹੋਣਾ ਵੀ ਪਤਾ ਨਹੀਂ ਕਾਹਤੋਂ ਬੁਲਾਇਆ ਮੈਨੂੰ ਜਾਂ ਕੀ ਹੋਇਆ।
ਹੂੰ ਹੂੰ ਹੂੰ
ਫਿਰ ਅਸੀਂ ਮਹਿਸੂਸ ਕੀਤਾ ਵੀ ਇਹ ਹੋਇਆ ਕੀ।
ਹੂੰ
ਜਦੋਂ ਉਹ ਘਰ ਆਏ ਹੈ, ਸਾਰਾ ਭਾਈਚਾਰਾ ਮੇਰੇ ਖਿਆਲ ਇੱਕ ਕਿਸਮ ਦੇ ਇੱਥੇ ਚੀਕ ਚਿਹਾੜਾ ਪਿਆ ਹੋਇਆ ਸੀ।
ਅੱਛਾ।
ਬੇਟੀ ਉਹਦੀ ਹੁਣ ਤੱਕ ਦੇਖ ਕੇ ਰੋਣ ਲੱਗ ਪਈ। ਉਹ ਬੇਟੀ ਨੂੰ ਇੰਨੀਆਂ ਪਰੇਸ਼ਾਨ ਸੀ ਵੀ ਸਾਡਾ ਬਣਿਆ ਕੀ ਹੈ।
ਹੂੰ ਹੂੰ ਹੂੰ
ਫਿਰ ਆ ਕੇ ਜਿਉਂ ਹੀ ਇਹ ਘਰ ਆਏ ਹੈ, ਭਾਈਚਾਰਾ ਮਿਲਿਆ, ਸਾਰੇ ਭਰਾ ਆ, ਸਾਰੇ ਪ੍ਰਧਾਨ ਸਾਹਿਬ ਸਾਡੇ ਗੁਰਦੁਆਰਿਆਂ ਦੇ ਉੱਥੇ, ਉਹਨਾਂ ਨੇ ਕਿਹਾ ਵੀ ਤੈਨੂੰ ਹੋਇਆ ਕੀ ਸੀ?
ਹਾਂ,
ਉਹ ਕਹਿੰਦੇ ਸਾਡੇ ਕੋਲ ਵੱਡੀ ਗਲਤੀ ਹੋ ਗਈ ਹੈ, ਸਾਨੂੰ ਮਾਫ ਕਰ ਦਿਓ।
ਠੀਕ।
ਆਪੇ ਇਹਨਾਂ ਨੇ ਆ ਕੇ ਕਿਹਾ। ਫਿਰ ਉਹ ਗੁੰਮਰਾਹ ਸੀ ਹੋ ਗਏ।
ਗੁੰਮਰਾਹ ਹੋ ਗਏ ਨਾ ਜੀ।
ਫਿਰ ਉਹ ਸਾਨੂੰ ਉਹਨਾਂ ਨੇ ਟੈਲੀਫੋਨ ਕੀਤਾ ਵੀ ਇਹ ਆ ਗਏ, ਤੁਹਾਨੂੰ ਮਿਲਣਾ ਚਾਹੁੰਦੇ।
ਹੂੰ
ਅਸੀਂ ਕਿਹਾ ਜੀ ਆ ਜਾਓ ਤੁਸੀਂ।
ਹੂੰ
ਇਹ ਆਪ ਹੀ ਇੱਥੇ ਆ ਗਏ। ਫਿਰ ਵੀ ਅਸੀਂ ਸਰਕਾਰ ਦੇ ਦਬਾਅ ਥੱਲੇ ਹੀ ਸੀਗੇ।
ਸਰਕਾਰ ਹੋਸ਼ਿਆਰ ਕਰਾਉਣ ਸੀ।
ਚਲੋ ਹੁਣ ਉਹ ਨਹੀਂ ਬੋਲਦੇ।
ਬੀਬੀ, ਤੁਹਾਡੇ ਦਿਲ 'ਚ ਤਾਂ ਨਹੀਂ ਗੁੱਸਾ ਕਿ ਤੁਸੀਂ ਸਾਰੇ ਲੜਦੇ ਪਏ ਜੰਗ ਤੇ ਇੱਕ ਜਿਹੜਾ ਤੁਹਾਡਾ ਜਿਹਦੇ ਸਿਹਰਾ ਬੰਨਿਆ ਉਹੀ ਬੰਦਾ ਜਾ ਰਿਹਾ ਸੀਗਾ?
ਨਹੀਂ ਨਹੀਂ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਪਤਾ ਸੀਗਾ ਵੀ ਇਹ ਵਿਚਾਰੇ ਭੋਲੇ ਨੇ, ਗਰੀਬੀ ਦਾ ਲੋਕਾਂ ਨੇ ਨਜਾਇਜ਼ ਫਾਇਦਾ ਉਠਾਉਂਦੇ ਆ।
ਅੱਛਾ। ਹਾਂ।
ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਇਹ ਜਿਹੜੇ ਪੈਰ ਖਿੱਚੇ, ਹੱਥ ਖਿੱਚ ਲਿਆ ਪਿੱਛੋਂ, ਤੇ ਉਹਦੇ ਨਾਲ ਇਹਨਾਂ ਨੂੰ ਸਮਝੋ ਵੀ ਮਜ਼ਾਕ ਉਡਾਤਾ।
ਮਜ਼ਾਕ ਉਡਾਇਆ, ਮਜ਼ਾਕ ਉਡਾਇਆ,
ਬਾਅਦ ਵਿੱਚ ਮੁੱਖ ਮੰਤਰੀ ਨੇ, ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰ ਰਹੇ ਨੇ,
ਹੂੰ
ਘਬਰਾਇਆ।
ਹੂੰ ਹੂੰ
ਘਬਰਾ ਗਏ ਨੇ। ਤੇ ਜਿਹੜੀ ਸਿੱਖ ਭਾਈਚਾਰੇ ਤੇ ਖਾਸ ਕਰਕੇ ਸਾਰੀ ਵੋਟ ਜਿਹੜੀ ਪੈ ਰਹੀ ਹੈ, ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਉਹ ਧੱਕੇ ਨਾਲ ਰੱਖ ਵੀ ਲੈਂਦੇ ਇਹਨਾਂ ਨੂੰ ਤੇ ਉਹ ਵੋਟ ਫਿਰ ਵੀ ਨਹੀਂ ਸੀ ਉਧਰ ਨੂੰ ਜਾਣੀ, ਕਿਉਂਕਿ ਲੋਕੀ ਗੁੱਸੇ 'ਚ ਜਿਹੜੇ ਸੀ ਨਾ, ਵੋਟ ਹੋਰ ਪਾਸੇ ਚੱਲ ਜਾਣੀ ਸੀਗੀ, ਉਹ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਹੂੰ ਹੂੰ ਹੂੰ
ਤੇ ਇਹਨਾਂ ਨੂੰ ਸਮਝ ਨਹੀਂ ਆਈ ਵੀ ਇਹਨਾਂ ਕੀਤਾ ਕਿਉਂ। ਪਰ ਅਸੀਂ ਕਹਿੰਦੇ ਦੇਰ ਆਏ ਦਰੁਸਤ ਆਏ।
ਹੂੰ
ਸਾਡਾ ਭਰਾ, ਸਾਡਾ ਬੱਚਾ, ਸਾਡੀ ਭੈਣ ਜਿਹੜੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਦੇ ਪੱਕੇ ਹੈਗੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਲੜਨਗੇ, ਮਰਨਗੇ ਔਰ ਜੂਝਣਗੇ।
ਅਕਾਲੀ ਦਲ ਦੀ ਵੋਟ ਆਉਣੀ ਨਹੀਂ ਆਪਣੇ ਕੋਲ।
ਸਾਰੇ ਪੱਛਮ ਹਲਕੇ ਦੇ, ਪੱਛਮੀ jalandhar ਦੇ ਹਲਕੇ ਨੂੰ ਅਸੀਂ ਬੇਨਤੀ ਕਰਦੇ ਹਾਂ ਇੱਕ ਇੱਕ ਵੋਟਰ ਨੂੰ ਕਿ ਸਾਡੀ ਭੈਣ ਕੋਲੋਂ ਜੇ ਕੋਈ ਥੋੜੀ ਬਹੁਤੀ ਪਰੇਸ਼ਾਨੀ ਦੇ ਵਿੱਚ ਕੋਈ, ਉਹ ਆਪ ਹੀ ਕਹਿੰਦੇ ਕਿ ਸਾਡੇ ਕੋਲ ਗਲਤੀ ਹੋ ਗਈ ਹੈ, ਸਾਰੇ ਵੋਟ ਪਾਓ ਔਰ ਚੋਣ ਨਿਸ਼ਾਨ ਤੱਕੜੀ ਨੂੰ ਜਿਤਾਓ।
ਰੱਖ ਥੱਲੇ ਕਰ। ਹਾਂ, ਠੀਕ ਹੈ।